ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ। ਜਨਮ ਦਿਹਾੜਾ 14 ਅਪ੍ਰੈਲ ਨੂੰ ਹਰ ਸਾਲ ਮਨਾਉਂਦੇ ਆ, ਸਾਰੀ ਦੁਨੀਆ 'ਚ ਮਨਾਇਆ ਜਾਂਦਾ। ਔਰ ਇਸ ਵਾਰੀ 131ਵਾਂ ਜਿਹੜਾ ਉਹਨਾਂ ਦਾ ਜਨਮ ਦਿਵਸ, ਉਸ ਜਨਮ ਦਿਵਸ ਨੂੰ ਸਮਰਪਿਤ ਇਹ ਸ਼ੋਭਾ ਯਾਤਰਾ ਜਿਹੜੀ ਹੈ ਅਸੀਂ ਲੁਧਿਆਣੇ 'ਚੋਂ ਕੱਢਣ ਦਾ ਉਪਰਾਲਾ ਕਰਦੇ ਹਾਂ ਹਰ ਸਾਲ। ਯਾਤਰਾ ਨਿਕਲਦੀ ਆ ਔਰ ਸਾਡੇ ਨਾਲ ਇਹਦੇ 'ਚ ਹੋਰ ਧਾਰਮਿਕ ਤੇ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਉਹ ਸਹਿਯੋਗ ਕਰ
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਾਏ?
ਇਹ ਸ਼ੋਭਾ ਯਾਤਰਾ ਇੱਥੋਂ ਡਾਕਟਰ AVM school, ਇਹ AVM school ਜਿਹੜਾ ਵਾ ਡਾਕਟਰ ਅੰਬੇਦਕਰ ਵਿੱਦਿਆ ਮੰਦਿਰ, ਇਹਦੀ ਜਿਹੜੀ ਮਹੱਤਤਾ ਇਸ ਕਰਕੇ ਵੀ ਵੱਧ ਜਾਂਦੀ ਆ ਵੀ ਜਦੋਂ 1951 ਚ ਡਾਕਟਰ ਅੰਬੇਦਕਰ ਸਾਹਿਬ ਹਿੰਦੂ ਕੋਡ ਬਿੱਲ ਤੇ ਰਿਜ਼ਾਈਨ ਕਰਕੇ ਆਏ ਸੀ, ਤਾਂ ਇਸ ਜਗ੍ਹਾ ਤੇ ਹੀ ਉਹ ਆਏ ਸੀ ਲੁਧਿਆਣੇ, ਜਿੱਥੇ ਆਪਾਂ ਇੱਥੇ ਬੈਠੇ ਆ, ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸਕੂਲ ਡਾਕਟਰ ਅੰਬੇਦਕਰ ਵਿੱਦਿਆ ਮੰਦਿਰ ਚਲਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਮਨਦੀਪ ਕੌਰ। ਅੱਜ ਅਸੀਂ ਪਹੁੰਚੇ ਹਾਂ AVM school ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਸਕੂਲ ਦੇ ਓਨਰ ਵੀ ਮੌਜੂਦ ਨੇ, ਲਵਲੀ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਹਾੜਾ ਹੈ 131ਵਾਂ, ਤੇ ਤੁਸੀਂ ਅੱਜ ਮਤਲਬ ਕਿ ਜੋ ਵੀ ਇੱਥੇ ਫੰਕਸ਼ਨ ਕਰਵਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਬਈ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ, ਜਨਮ ਦਿਹਾੜਾ 14 ਅਪ੍ਰੈਲ ਨੂੰ ਹਰ ਸਾਲ ਮਨਾਉਂਦੇ ਆ, ਸਾਰੀ ਦੁਨੀਆ 'ਚ ਮਨਾਇਆ ਜਾਂਦਾ। ਔਰ ਇਸ ਵਾਰੀ 131ਵਾਂ ਜਿਹੜਾ ਉਹਨਾਂ ਦਾ ਜਨਮ ਦਿਵਸ, ਉਸ ਜਨਮ ਦਿਵਸ ਨੂੰ ਸਮਰਪਿਤ ਇਹ ਸ਼ੋਭਾ ਯਾਤਰਾ ਜਿਹੜੀ ਹੈ ਅਸੀਂ ਲੁਧਿਆਣੇ 'ਚੋਂ ਕੱਢਣ ਦਾ ਉਪਰਾਲਾ ਕਰਦੇ ਹਾਂ ਹਰ ਸਾਲ। ਲੇਕਿਨ ਪਿਛਲੇ 2 ਸਾਲ ਜਿਹੜੀ ਹੈ ਕਰੋਨਾ ਕਰਕੇ ਮਨਜ਼ੂਰੀ ਨਹੀਂ ਮਿਲੀ ਸੀ, ਕਿਉਂਕਿ ਗੈਦਰਿੰਗ ਘੱਟ ਕਰਨੀ ਸੀ, ਤੇ ਇਸ ਕਰਕੇ ਅਸੀਂ ਸ਼ੋਭਾ ਯਾਤਰਾ ਨਹੀਂ ਕੱਢੀ। ਲੇਕਿਨ ਇਸ ਵਾਰੀ ਫਿਰ ਲੋਕਾਂ ਨੇ ਭਾਰੀ ਜੋਸ਼ ਖਰੋਸ਼ ਦੇ ਨਾਲ ਮੰਗ ਕੀਤੀ ਵੀ ਆਪਾਂ ਯਾਤਰਾ ਜਿਹੜੀ ਹੈ ਆਰੰਭ ਕਰੀਏ। ਸੋ ludhiana ਇੱਕ ਉਦਯੋਗਿਕ ਸ਼ਹਿਰ ਹੋਣ ਕਰਕੇ punjab ਦੀ ਸਾਰਿਆਂ ਨਾਲੋਂ ਵੱਡਾ ਸ਼ਹਿਰ ludhiana, ਔਰ ਇਹਦੇ 'ਚ ਜਿਹੜੇ ਸਾਡੇ ਯੂਪੀ, ਬਿਹਾਰ, ਮੱਧ ਪ੍ਰਦੇਸ਼, ਰਾਜਸਥਾਨ ਜਾਂ ਹੋਰ ਜਿਹੜੇ ਸਟੇਟਸ ਤੋਂ ਮਾਈਗ੍ਰੈਂਟ ਲੇਬਰ ਇੱਥੇ ਪਹੁੰਚੀ ਹੋਈ ਆ, ਉਹਨਾਂ ਦੇ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ। ਸਾਡਾ ਇੱਕ ਦਲ ਹੈ ਅੰਬੇਦਕਰ ਨਵਯੁੱਗ ਦਲ, ਜਿਹਦਾ ਮੈਂ ਸਰਪ੍ਰਸਤ ਹਾਂ। ਉਸ ਦਲ ਦੇ ਬੈਨਰ ਹੇਠ ਇਹ ਜਿਹੜੀ ਹੈ ਯਾਤਰਾ ਨਿਕਲਦੀ ਆ ਔਰ ਸਾਡੇ ਨਾਲ ਇਹਦੇ 'ਚ ਹੋਰ ਧਾਰਮਿਕ ਤੇ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਉਹ ਸਹਿਯੋਗ ਕਰਦੀਆਂ ਨੇ।
ਸਰ, ਇਹ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਾਏਗੀ?
ਇਹ ਸ਼ੋਭਾ ਯਾਤਰਾ ਇੱਥੋਂ ਡਾਕਟਰ AVM school, ਇਹ AVM school ਜਿਹੜਾ ਵਾ ਡਾਕਟਰ ਅੰਬੇਦਕਰ ਵਿੱਦਿਆ ਮੰਦਿਰ, ਇਹਦੀ ਜਿਹੜੀ ਮਹੱਤਤਾ ਇਸ ਕਰਕੇ ਵੀ ਵੱਧ ਜਾਂਦੀ ਆ ਵੀ ਜਦੋਂ 1951 ਚ ਡਾਕਟਰ ਅੰਬੇਦਕਰ ਸਾਹਿਬ ਹਿੰਦੂ ਕੋਡ ਬਿੱਲ ਤੇ ਰਿਜ਼ਾਈਨ ਕਰਕੇ ਆਏ ਸੀ, ਤਾਂ ਇਸ ਜਗ੍ਹਾ ਤੇ ਹੀ ਉਹ ਆਏ ਸੀ ਲੁਧਿਆਣੇ, ਜਿੱਥੇ ਆਪਾਂ ਇੱਥੇ ਬੈਠੇ ਹਾਂ, ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸਕੂਲ ਡਾਕਟਰ ਅੰਬੇਦਕਰ ਵਿੱਦਿਆ ਮੰਦਿਰ ਚਲਾਇਆ ਜਾ ਰਿਹਾ।
ਸਾਡੇ ਲਈ ਬੜੀ ਇਹ ਮੈਂ ਸਮਝਦਾ ਵੀ ਅਸੀਂ ਬੜੇ ਵਡਭਾਗੀ ਸਮਝਦੇ ਹਾਂ ਆਪਣੇ ਆਪ ਨੂੰ ਵੀ ਉਹ ਸੰਸਥਾ ਦਾ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਜਿਸ ਸੰਸਥਾ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਆ ਕੇ ਬੋਲ ਕੇ ਗਏ। ਔਰ ਇਹ ਸ਼ੋਭਾ ਯਾਤਰਾ ਜਿਹੜੀ ਆ ਬਹੁਤ ਹੀ ਹਰਸ਼ੋ ਹੁਲਾਸ ਦੇ ਨਾਲ, ਲੋਕਾਂ 'ਚ ਭਾਰੀ ਜੋਸ਼ ਹੈ, ਬਲਕਿ ਐਡੀ ਗਰਮੀ ਹੋਣ ਦੇ ਬਾਵਜੂਦ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬਾਹਰ ਤਿਲ ਸੁੱਟਣ ਨੂੰ ਥਾਂ ਨਹੀਂ ਮਿਲ ਰਹੀ, ਬਹੁਤ ਭਾਰੀ ਜੋਸ਼ ਹੈ ਲੋਕਾਂ ਦੇ ਵਿੱਚ। ਉੱਥੋਂ ਇਹ ਸਾਬਿਤ ਹੁੰਦਾ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਗੱਲਾਂ ਨੂੰ ਸਮਝਣ ਵਾਲੇ ਲੋਕ, ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹਜੇ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਸਲੂਟ ਕਰਦੇ ਨੇ।
ਜਿਹੜੀ ਸ਼ੋਭਾ ਯਾਤਰਾ ਸ਼ੁਰੂ ਹੋਣੀ ਹੈ, ਇੱਥੋਂ ਦੀ ਲੈ ਕੇ ਲਾਸਟ ਕਿੱਥੇ ਤੱਕ ਜਾਏਗੀ ਇਹ?
ਇਹ ਸ਼ੋਭਾ ਯਾਤਰਾ ਡਾਕਟਰ ABM school ਤੋਂ ਆਰੰਭ ਹੋ ਕੇ ਚਰਚ ਚੌਂਕ, CMC, Gurdwara ਛੇਵੀਂ ਪਾਤਸ਼ਾਹੀ, ਬਾਬਾ ਥਾਨ ਸਿੰਘ ਚੌਂਕ, ਬਾਬਾ ਥਾਨ ਸਿੰਘ ਚੌਂਕ ਤੋਂ ਡਿਵੀਜ਼ਨ ਨੰਬਰ 3, ਡਿਵੀਜ਼ਨ ਨੰਬਰ 3 ਤੋਂ ਘਾਟੀ ਬਾਲਮੀਕੀ, ਘਾਟੀ ਬਾਲਮੀਕ ਤੋਂ ਸੁੰਦਰ ਨਗਰ, ਬਸਤੀ ਜੋਧੇਵਾਲ, ਬਸਤੀ ਜੋਧੇਵਾਲ ਤੋਂ ਫਿਰ GT road ਤੇ ਪੈ ਕੇ ਅੱਗੇ ਸ਼ਿਵਪੁਰੀ, ਕਾਰੇਵਾਰੇ ਤੋਂ ਹੁੰਦੀ ਹੋਈ ਬਾਬਾ ਸਾਹਿਬ ਅੰਬੇਦਕਰ ਦਾ ਬੁੱਤ ਜਿੱਥੇ ਜਲੰਧਰ ਬਾਈਪਾਸ ਲੱਗਿਆ, ਉੱਥੇ ਜਿਹੜੀ ਹੈ ਇਹਨੂੰ ਵਿਰਾਮ ਦਿੱਤਾ ਜਾਏਗਾ ਯਾਤਰਾ ਨੂੰ। ਇਹ ਤਕਰੀਬਨ 12-13 ਕਿਲੋਮੀਟਰ ਦਾ ਰੂਟ ਬਣਦਾ। ਔਰ ਦੇਖ ਲਓ ਤੁਸੀਂ ਵੀ ਬੱਚੇ ਛੋਟੇ, ਬੀਬੀਆਂ, ਬਜ਼ੁਰਗ, ਨੌਜਵਾਨ, ਸਾਰਿਆਂ 'ਚ ਭਾਰੀ ਉਤਸ਼ਾਹ ਵਾ। ਉਹਨਾਂ ਨੂੰ ਕੋਈ ਗਰਮੀ ਦਾ ਨਹੀਂ ਹੈ ਵੀ ਗਰਮੀ ਜ਼ਿਆਦਾ ਜਾਂ ਕੀ ਆ, ਲੇਕਿਨ ਇੱਕ ਜਨੂਨ, ਇੱਕ ਬਾਬਾ ਸਾਹਿਬ ਅੰਬੇਦਕਰ ਦੇ ਮੈਂ ਸਮਝਦਾ ਵੀ ਪਿਆਰ ਕਰਨ ਵਾਲੀ ਸੰਗਤ ਜਿਹੜੀ ਅੱਜ ਇੱਥੇ ਪਹੁੰਚੀ ਐਡੀ ਗਰਮੀ 'ਚ ਵੀ, ਔਰ ਇਹ ਯਾਤਰਾ ਇੱਕ ਲਾਮਿਸਾਲ ਜਿਹੜੀ ਇਹ ਯਾਤਰਾ ਸਾਬਤ ਹੋਵੇਗੀ।
ਸਰ, ਇੱਥੇ ਕੋਈ ਸਿਕਿਉਰਿਟੀ ਦਾ ਕੀ ਇੰਤਜ਼ਾਮ ਕੀਤਾ ਗਿਆ?
ਸਿਕਿਉਰਿਟੀ ਠੀਕ ਹੈ ਜੀ, ਦੇਖੋ ਅਸੀਂ ਮਨਜ਼ੂਰੀ ਲਈ ਹੋਈ ਹੈ ਬਕਾਇਦਾ ਇਹਦੀ, ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਵਧੀਆ ਪ੍ਰਬੰਧ ਨੇ, ਸਾਡੇ ਵਲੰਟੀਅਰਸ ਜਿਹੜੇ ਨੇ ਉਹ ਵੀ ਸਾਰੀ ਦੇਖ ਰੇਖ ਕਰ ਰਹੇ ਨੇ, ਔਰ ਸਾਰੀ ਵਿਵਸਥਾ ਜਿਹੜੀ ਹੈ ਸੁਚਾਰੂ ਰੂਪ ਨਾਲ ਚੱਲ ਰਹੀ ਹੈ।
ਸੋ ਸਾਡੇ ਨਾਲ ਸੀਗੇ ਲਵਲੀ ਜੀ, ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਅੱਜ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਸੀਗਾ ਜਿਹੜਾ 131ਵਾਂ, ਉਹਦੇ ਬਾਰੇ ਉਹਨਾਂ ਨੇ ਦੱਸਿਆ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਮਨੀਸ਼ ਦੇ ਨਾਲ, ਤੁਸੀਂ ਦੇਖ ਰਹੇ ਹੋ the city headline.
ਪਾਣੀ ਛਕ ਲੈਣ, ਪਾਣੀ ਛਕਣ ਤੋਂ ਬਾਅਦ ਦੇ ਵਿੱਚ ਉੱਪਰ ਲੰਗਰ ਦੀ ਬਾਅਦ ਦੇ ਵਿੱਚ ਪੰਡਾਲ ਦੇ ਵਿੱਚ ਬਿਰਾਜਮਾਨ ਹੋ ਜਾਣ। ਗਿੰਦਰ ਹੈ ਜੀ। ਉਸ ਤੋਂ
ਕਿਸੇ ਤਰ੍ਹਾਂ ਦਾ ਕੋਈ ਕੰਮ ਦਾ ਨੁਕਸਾਨ ਨਹੀਂ ਹੋਏਗਾ। ਲੇਕਿਨ ਮੌਜੂਦਾ ਸਰਕਾਰਾਂ ਇਸ ਦੇਸ਼ ਦੇ ਅੰਦਰ ਬਰਾਬਰਤਾ ਨੂੰ ਖੰਡਿਤ ਕਰਦੀਆਂ ਨੇ, ਬਰਾਬਰਤਾ ਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੀਆਂ। ਕੋਈ ਜਾਤ ਦੇ ਆਧਾਰ ਦੇ ਉੱਤੇ ਆਪਣੇ ਆਪ।